ਪਿੰਡ ਬਲਾਲੋ ਫਗਵਾੜਾ ਦੇ ਰਹਿਣ ਵਾਲੇ ਇੱਕ ਵਿਅਕਤੀ ਵੱਲੋਂ ਆਪਣੇ ਹੀ ਪਿੰਡ ਦੇ ਰਹਿਣ ਵਾਲੇ ਕੁਝ ਵਿਅਕਤੀਆਂ ਵਿਰੁੱਧ ਤੇਜ਼ਧਾਰ ਹਥਿਆਰਾਂ ਨਾਲ ਜ਼ਖਮੀ ਕਰਨ ਦੇ ਦੋਸ਼ ਲਗਾਏ ਹਨ। ਸਿਵਲ ਹਸਪਤਾਲ ਜੇਰੇ ਇਲਾਜ ਪਰਮਜੀਤ ਨੇ ਦੱਸਿਆ ਕਿ ਜਦੋਂ ਉਸ ਦਾ ਭਤੀਜਾ ਜਸਵੀਰ ਡੇਅਰੀ ਤੋਂ ਦੁੱਧ ਪਾ ਕੇ ਆ ਰਿਹਾ ਸੀ ਤਾਂ ਉਸਨੇ ਫੋਨ ਤੇ ਦੱਸਿਆ ਕਿ ਪਿੰਡ ਦੇ ਕੁਝ ਵਿਅਕਤੀ ਗੱਡੀ ਤੇ ਉਸ ਦਾ ਪਿੱਛਾ ਕਰ ਰਹੇ ਹਨ ਤੇ ਜਦੋਂ ਉਹ ਮੌਕੇ ਤੇ ਉਸ ਕੋਲ ਪਹੁੰਚਿਆ ਤਾਂ ਉਸ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਪੀੜਤ ਪਰਮਜੀਤ ਨੇ ਦੱਸਿਆ ਕਿ ਉਸ ਦਾ ਭਤੀਜਾ ਅਤੇ ਉਸ ਦੀ ਘਰਵਾਲੀ ਮੈਂਬਰ ਪੰਚਾਇਤ ਹਨ ਅਤੇ ਸਾਨੂੰ ਅਕਸਰ ਸਰਪੰਚ ਨਾਲ ਜਾਣਾ ਪੈਂਦਾ ਹੈ ਅਤੇ ਇਸ ਗੱਲ ਦੀ ਰੰਜਿਸ਼ ਰੱਖਦੇ ਹਨ ਕਿ ਅਸੀਂ ਸਰਪੰਚ ਨਾਲ ਜਾਂਦੇ ਹਾਂ। ਪੀੜਤ ਦਾ ਕਹਿਣਾ ਹੈ ਕਿ ਅਸੀਂ ਆਪਣੇ ਸਰਪੰਚ ਦੇ ਹੱਕ ਵਿੱਚ ਹਾਂ, ਇਸ ਲਈ ਹੀ ਇਹ ਲੋਕ ਸਾਡੇ ਵਿਰੁੱਧ ਸਾਜ਼ਿਸ਼ ਕਰਦੇ ਹਨ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਉਹਨਾਂ ਨੂੰ ਇਨਸਾਫ ਦਿਵਾਇਆ।
ਭਾਜੀ, ਕੀ ਨਾਮ ਆਪਣਾ?
ਪਰਮਜੀਤ ਕੁਮਾਰ।
ਪਰਮਜੀਤ ਕੁਮਾਰ ਜੀ, ਕਿਹੜੇ ਪਿੰਡ ਤੋਂ ਆਪਾਂ?
ਬਲਾਲੋਂ ਪਿੰਡ ਤੋਂ ਜੀ।
ਹਾਂਜੀ, ਅੱਜ ਸਿਵਲ ਹਸਪੀਟਲ ਚ ਆਏ ਆ, ਕੀ ਮਾਮਲਾ ਕੀ ਹੈ ਸਾਰਾ?
ਕੱਲ ਸ਼ਾਮ ਦੀ ਗੱਲ ਹੈ ਜੀ, ਛੇ ਸਾਢੇ ਛੇ ਵਜੇ ਦੀ। ਮੇਰਾ ਭਤੀਜਾ ਜਿਹੜਾ ਜਸਵੀਰ ਆ, ਇਹ ਘੁੰਮਣਾ ਪਿੰਡ ਤੋਂ ਦੁੱਧ ਪਾ ਕੇ ਡੈਰੀ ਤੋਂ ਵਾਪਸ ਘਰ ਆ ਰਿਹਾ ਸੀ। ਸਾਡੇ ਪਿੰਡ ਦੇ ਹੀ ਸ- ਜਤਿੰਦਰ ਸੋਨੂ, ਅਜੇ ਕੁਮਾਰ ਤੇ ਉਹਦਾ ਫਾਦਰ ਸੁਦਾਗਰ ਤੇ ਤਿੰਨ ਅਣਪਛਾਤੇ ਹੋਰ ਬੰਦੇ ਗੱਡੀ ਵਿੱਚ, ਗੱਡੀ ਨੰਬਰ ਹੈਗਾ ਜੀ ਪੀ ਬੀ ਛੱਤੀ ਐਲ ਛੱਬੀ ਅਠਾਸੀ, ਇਹਦੇ ਵਿੱਚ ਸਵਾਰ ਹੋ ਕੇ ਇਹ ਇਹਦਾ ਜਸਵੀਰ ਦਾ ਪਿੱਛਾ ਕਰ ਰਿਹਾ ਸੀ। ਇਹਨੇ ਚੱਲਦੇ ਮੋਟਰਸਾਈਕਲ ਤੇ ਮੈਨੂੰ ਕਾਲ ਕੀਤੀ ਕਿ ਚਾਚਾ, ਮੇਰੇ ਮਗਰ ਗੱਡੀ ਲੱਗੀ ਆ ਬੰਦਿਆਂ ਦੀ। ਤੇ ਮੈਂ ਜਦੋਂ ਮੋਹਰੇ ਜਾ ਕੇ, ਸਾਡੇ ਪਿੰਡ ਦੇ ਨਾਲ ਹੀ ਇੱਕ ਕ- ਨਹਿਰ ਆ, ਨਹਿਰ ਦੇ ਕੋਲ ਗਿਆ ਤਾਂ ਇਹਨਾਂ ਨੇ ਸਾਨੂੰ ਘੇਰ ਲਿਆ। ਘੇਰ ਕੇ ਮੈਂ ਆਪਣੇ ਭਤੀਜੇ ਜਸਵੀਰ ਨੂੰ ਪਿੱਛੇ ਨੂੰ ਧੱਕ ਦਿੱਤਾ ਵੀ ਤੂੰ ਪਰੇ ਹੋ ਜਾ, ਮੈਂ ਪੁੱਛਦਾ ਇਹਨਾਂ ਨੂੰ ਕੀ ਗੱਲ ਆ। ਮੈਂ ਉਹਨੂੰ ਕਿਹਾ ਜਤਿੰਦਰ ਸੋਨੂ ਨੂੰ ਵੀ ਦੱਸ ਸਾ ਕੀ ਗੱਲ ਆ, ਕੀ ਕਸੂਰ ਕੀਤਾ ਸੀ ਤੇਰਾ, ਵੀ ਅਸੀਂ ਤੁਹਾਡਾ ਕੀ ਵਿਗਾੜਿਆ ਜਿਹੜਾ ਤੁਸੀਂ ਸਾਡੇ ਪੇਸ਼ ਪਏ ਹੋ ਆ? ਤੇ ਉਹਨੇ ਕਿਹਾ ਤੂੰ ਪਰੇ ਹੋ ਜਾ, ਅਸੀਂ ਤੇਰੇ ਭਤੀਜੇ ਜਸਵੀਰ ਨੂੰ ਜਾਨੋਂ ਮਾਰ ਦੇਣਾ ਆ, ਵੀ ਤੂੰ ਪਰੇ ਹੋ ਜਾ। ਮੈਂ ਪਰੇ ਨਹੀਂ ਹਟਿਆ। ਦੋ ਤਿੰਨ ਵਾਰੀ ਮੈਂ ਉਹਨਾਂ ਨੂੰ ਕਿਹਾ, ਮਿੰਨਤ ਨੇ ਸਾਡਾ ਕਸੂਰ ਦੱਸੋ ਵੀ ਸਾਡੇ ਪੇਸ਼ ਤੁਸੀਂ ਕਿਉਂ ਪਏ ਹੋਏ ਆ। ਇੰਨੇ ਨੂੰ ਜਤਿੰਦਰ ਸੋਨੂ ਨੇ ਦਾਤਰ ਤੇ ਪ੍ਰਿੰਸ ਅਹ ਅਜੇ ਕੁਮਾਰ ਨੇ ਦਾਤਰ ਤੇ ਸੁਦਾਗਰ ਨੇ, ਇਹਨਾਂ ਤਿੰਨਾਂ ਨੇ ਦਾਤਰ ਕੱਢ ਕੇ ਮੇਰੇ ਤੇ ਵਾਰ ਕਰਨੇ ਸ਼ੁਰੂ ਕਰ ਦਿੱਤੇ। ਮੇਰੀ ਬਾਂਹ ਤੇ ਮੇਰੇ ਸਿਰ ਤੇ ਇਹਨਾਂ ਨੇ ਚਾਰ ਚਾਰ ਪੰਜ ਪੰਜ ਦਾਤਰਾਂ ਦੇ ਵਾਰ ਕੀਤੇ। ਜਿਹੜੇ ਦੋ ਅਣਪਛਾਤੇ ਸੀ, ਉਹਨਾਂ ਨੇ ਮੇਰੀ ਪਿੱਠ ਤੇ ਬੇਸਬਾਲਾਂ ਨਾਲ ਬਹੁਤ ਜ਼ੋਰ-ਜ਼ੋਰ ਨਾਲ ਬਾਸ ਵਾਰ ਕੀਤੇ ਤੇ ਮੇਰੀ ਪਿੱਠ ਕਾਫੀ ਜਿੱਦਾਂ ਮੈਂ ਡਿੱਗ ਪਿਆ ਨੀਚੇ ਤੇ ਡਿੱਗਦੇ ਸਾਰ ਮੈਂ ਬੇਹੋਸ਼ ਹੋ ਗਿਆ।
ਇਸ ਮਾਮਲੇ ਨੂੰ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਪੁਲਿਸ ਹਾਂਜੀ ਕੀਤੀ ਹੈ ਜੀ। ਅਸੀਂ ਇੱਥੇ ਸਿਵਲ ਹਸਪੀਟਲ ਚ ਆਏ ਆ, ਇਹਨਾਂ ਨੇ ਐਮਐਲਆਰ ਕੱਟ ਕੇ ਪੁਲਿਸ ਨੂੰ ਭੇਜ ਦਿੱਤੀ ਆ। ਪੁਲਿਸ ਵੱਲੋਂ ਬਿੰਦਰ ਕੁਮਾਰ ਜਿਹੜੇ ਆ, ਉਹ ਆਏ ਸੀ ਕੱਲ ਸ਼ਾਮੀ। ਉਹਨਾਂ ਨੇ ਮੈਨੂੰ ਅਨਫਿਟ ਦੇਖ ਕੇ ਛੱਡ ਰਹਿਣ ਦਿੱਤਾ ਕਿ ਹਲੇ ਬਿਆਨ ਦੇਣ ਦੇ ਲਾਇਕ ਨਹੀਂ, ਉਹ ਤੇ ਚਲੇ ਗਏ ਚਲੇ ਗਏ ਸੀ ਜੀ ਉਹ।
ਤੇ ਕੀ ਮਤਲਬ ਵੀ ਆਪਾਂ ਮੰਗ ਰੱਖਦੇ ਹਾਂ ਪ੍ਰਸ਼ਾਸਨ ਤੋਂ?
ਮੰਗ ਪ੍ਰਸ਼ਾਸਨ ਤੋਂ ਇਹੀ ਆ ਜੀ, ਮੈਂ ਭਗਵੰਤ ਮਾਨ ਜੀ ਨੂੰ, ਮੁੱਖ ਮੰਤਰੀ ਪੰਜਾਬ ਨੂੰ ਬੇਨਤੀ ਕਰਨੀ ਚਾਹੁੰਦਾ ਆ ਵੀ ਪੰਜਾਬ ਦਾ ਬਹੁਤ ਬੇੜਾ ਗਰਕ ਹੋ ਚੁੱਕਾ ਆ, ਨਾ ਨਸ਼ੇੜੀਆਂ ਨੇ ਸਾਨੂੰ ਜਾਨੋਂ ਮਾਰ ਦੇਣਾ ਆ।
ਸਾਡਾ ਇਹ ਸਰਪੰਚੀ ਦਾ ਰੌਲਾ ਆ ਜੀ। ਸਰਪੰਚ ਨੂੰ ਪਹਿਲਾਂ ਨਹੀਂ ਵੱਢਿਆ, ਪਿੰਡ ਵੱਢਿਆ, ਫਿਰ ਉਹਨੂੰ ਹਸਪੀਟਲ ਜਾ ਕੇ ਵੱਢਿਆ। ਮੈਂ, ਮੇਰੀ ਵਾਈਫ ਮੈਂਬਰ ਪੰਚਾਇਤ ਆ ਦੀ ਜੀ, ਮੇਰਾ ਭਤੀਜਾ ਜਸਵੀਰ ਜਿਹੜਾ ਉਹ ਵੀ ਮੈਂਬਰ ਪੰਚਾਇਤ ਆ। ਸਾਨੂੰ ਇਹਨਾਂ ਦੇ ਨਾਲ ਜਾਣਾ ਪੈਂਦਾ ਆ ਜੇ ਉਹ ਸਾਨੂੰ ਕਹਿੰਦੇ ਆ ਕਿਤੇ ਜਾਣ ਲਈ, ਤਾਂ ਇਹ ਇਸ ਚੀਜ਼ ਦੀ ਰੰਜਿਸ਼ ਰੱਖਦੇ ਆ ਵੀ ਜਿਹੜਾ ਇਹਨਾਂ ਦੀ ਮਦਦ ਕਰੂਗਾ ਸਰਪੰਚ ਦੀ ਤੇ ਅਸੀਂ ਉਹਨੂੰ ਜਾਨੋਂ ਮਾਰ ਦਿਆਂਗੇ। ਇਸੇ ਰੰਜਿਸ਼ ਦੇ ਕਾਰਨ ਇਹ ਸਾਡੇ ਪਿੱਛੇ ਪਏ ਹੋ ਆ। ਤੇ ਮੈਂ ਪ੍ਰਸ਼ਾਸਨ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ ਵੀ ਜਾਂ ਤਾਂ ਸਾਡੀ ਜਾਨ ਬਚਾ ਲਓ ਤੇ ਜਾਂ ਫਿਰ ਸਾਡੇ ਆਪ ਗੋਲੀਆਂ ਮਾਰ ਦਿਓ, ਸਾਡੇ ਤੋਂ ਆ ਤਕਲੀਫ ਵਾਲੀ ਜ਼ਿੰਦਗੀ ਨਹੀਂ ਸਹਿ ਹੁੰਦੀ। ਮੇਰੀਆਂ ਬਾਹਾਂ ਵੱਢ ਦਿੱਤੀਆਂ, ਮੇਰਾ ਸਿਰ ਪਾੜ ਦਿੱਤਾ ਹੈ ਬੁਰੀ ਤਰ੍ਹਾਂ, ਮੇਰੀ ਬਹੁਤ ਬੁਰੀ ਹਾਲਤ ਹੈ। ਜੇ ਮੇਰੇ ਨਿੱਕੇ ਨਿੱਕੇ ਬੱਚੇ ਆ, ਮੈਂ ਇੱਕ ਆਮ ਆਦਮੀ ਆ ਜੀ ਤੇ ਆਪਣੇ ਕੋਰੀਅਰ ਦਾ ਕੰਮ ਕਰਦਾ, ਦਿਹਾੜੀ ਦੱਪਾ ਕਰਕੇ ਆਪਣੇ ਪਰਿਵਾਰ ਨੂੰ ਪਾਲਦਾ ਆ। ਸਾਡਾ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ,
ਕੋਈ ਆਪਣੀ ਪੁਰਾਣੀ ਰੰਜਿਸ਼?
ਸਾਡੀ ਵੀ ਇਹਨਾਂ ਨਾਲ ਕੋਈ ਪੁਰਾਣੀ ਰੰਜਿਸ਼ ਨਹੀਂ ਜੀ। ਉਹ ਤਾਂ ਸਿਰਫ ਸਰਪੰਚੀ ਦਾ ਰੌਲਾ ਜੀ ਇਹ ਸਾਰਾ।
ਕੁੱਟਿਆ ਮਾਰਿਆ ਕੋਈ ਇਹਨਾਂ ਨੇ?
ਸਰਪੰਚ ਦੇ ਅਸੀਂ ਵੋਟਾਂ ਪਾਈਆਂ ਸੀ ਉਹਨਾਂ ਨਾਲ, ਤੇ ਉਹਦੇ ਜਦੋਂ ਇਹਨਾਂ ਨੇ ਉਹਨੂੰ ਵੱਢਿਆ ਆ ਪਿੰਡ, ਪਹਿਲਾਂ ਪਿੰਡ ਵੱਢਿਆ, ਫਿਰ ਇਹਨਾਂ ਨੇ ਇਹਨੂੰ ਹਸਪੀਟਲ ਦੇ ਅੰਦਰ ਆ ਕੇ ਵੀ ਵੱਢਿਆ, ਉਹਦਾ ਪਰਚਾ ਦਰਜ ਹੋਇਆ। ਤੇ ਸਾਨੂੰ ਦੋਨੇ ਅਸੀਂ, ਮੈਂ ਵੀ ਮੈਂਬਰ ਪੰਚਾਇਤ ਆ, ਮੇਰੇ ਘਰ ਵਾਲੀ ਤੇ ਮੇਰਾ ਜਸਵੀਰ ਭਤੀਜਾ ਵੀ ਮੈਂਬਰ ਪੰਚਾਇਤ ਆ, ਸਾਨੂੰ ਇਹਨਾਂ ਨਾਲ ਜਾਣਾ ਪੈਂਦਾ ਇੱਧਰ ਉੱਧਰ ਜਦੋਂ ਸਾਨੂੰ ਸਰਪੰਚ ਸਾਹਿਬ ਕਹਿੰਦੇ ਆ। ਉਸੇ ਰੰਜਿਸ਼ ਸਦਕਾ ਇਹ ਸਾਨੂੰ ਸਾਡੇ ਪੇਸ਼ ਪਏ ਹੋਆ ਵੀ ਜਿਹੜਾ ਉਹਦੀ ਮਦਦ ਕਰੂਗਾ ਅਸੀਂ ਜਾਨੋਂ ਮਾਰ ਦੇਣਾ, ਕਿਉਂਕਿ ਉਹ ਗੈਂਗਸਟਰ ਗੈਂਗਸਟਰ ਬੰਦਾ ਜਤਿੰਦਰ ਸੋਨੂ, ਤੇ ਬਹੁਤ ਸਾਰੇ ਪਰਚੇ ਉੱਤੇ ਪਹਿਲਾਂ ਵੀ ਦਰਜ ਆ। ਤੇ ਫਗਵਾੜਾ ਪੁਲਿਸ ਇਹ ਬਿਲਕੁਲ ਕੁਝ ਨਹੀਂ ਕਰ ਰਹੀ। ਇਹਨਾਂ ਨੂੰ ਪਹਿਲਾਂ ਵੀ ਅਸੀਂ ਤਕੀਦ ਕੀਤੀ ਸੀ ਵੀ ਸਾਨੂੰ ਖਤਰਾ ਹੈ, ਸਾਨੂੰ ਜਾਨ ਮਾਲ ਦਾ ਖਤਰਾ ਹੈ, ਸਾਨੂੰ ਜਾਨੋਂ ਮਾਰ ਦੇਣਾ ਆ। ਐਸਪੀ ਮੈਡਮ ਫਗਵਾੜਾ ਨੂੰ ਵੀ ਅਸੀਂ ਦੋ ਤਿੰਨ ਵਾਰੀ ਅਸੀਂ ਕੰਪਲੇਂਟਾਂ ਕੀਤੀਆਂ, ਪਰ ਉਹ ਸਾਤੋਂ ਉਲਟਾ ਸਾਤੋਂ ਸਵਾਲ ਪੁੱਛਦੇ ਆ ਵੀ ਦੱਸੋ ਤੁਹਾਨੂੰ ਕੌਣ ਕਹਿੰਦਾ ਵੀ ਤੁਹਾਨੂੰ ਜਾਨ ਤੋਂ ਮਾਰ ਦੇਣਾ। ਅੱਜ ਅਸੀਂ ਇੱਥੇ ਵੱਢ ਹੋ ਕੇ ਪਏ ਆ। ਮੇਰੇ ਤੋਂ ਬਾਅਦ ਉਹਨੀ ਇੱਕ ਸਾਡੇ ਪਿੰਡ ਦਾ ਹੀ ਹੋਰ ਮੁੰਡਾ ਪਿਰਥੀ, ਜਿਹਨੂੰ ਕਿ ਘੁੰਮਣੀ ਪਿੰਡ ਦੇ ਵਿੱਚ ਵੱਢਿਆ, ਉਹ ਜੇਰੇ ਇਲਾਜ ਬੰਗਾ ਹਸਪੀਟਲ ਵਿੱਚ ਦਾਖਲ ਆ ਕੱਲ ਦਾ। ਉਹਨੂੰ ਵੀ ਇਹਨਾਂ ਨੇ ਜਾਂਦੇ ਹੋਏ ਨੇ ਵੱਢਿਆ, ਕਿਉਂਕਿ ਵਜ੍ਹਾ ਰੰਜਿਸ਼ ਇਹੀ ਆ ਕਿ ਅਸੀਂ ਸਾਰੇ ਨੇ ਨਵੇਂ ਜਿੱਤੇ ਸਰਪੰਚ ਨੂੰ ਵੋਟਾਂ ਪਾਈਆਂ ਸੀ ਤੇ ਉਹਦੇ ਹੱਕ 'ਚ ਸੀਗੇ।
ਜਿਹੜਾ ਨਵਾਂ ਜਿੱਤਿਆ ਸਰਪੰਚ ਆ, ਉਹਦਾ ਨਾਮ ਕੀ ਹੈ?
ਦਿਆਲ ਚੰਦ ਜੀ, ਉਹਦੀ ਵਾਈਫ ਧਰਮਿੰਦਰ ਕੌਰ ਸਰਪੰਚ ਆ ਜੀ।
ਜਸਵੀਰ ਕੁਮਾਰ ਜੀ, ਮੈਂ ਬਰਾਲ ਪਿੰਡ ਦਾ ਰਹਿਣ ਵਾਲਾ ਹਾਂ।
ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ ਵਿੱਚ ਆਏ ਹੋ?
ਮਾਮਲਾ ਇਹ ਹੈ ਸਰ ਕਿ ਸਾਡੀ ਨਾ ਪ- ਸਰਪੰਚੀ ਤੋਂ ਲੜਾਈ ਹੋਈ ਵਾ ਜੀ, ਅਸੀਂ ਵੋਟਾਂ ਪਾਈਆਂ ਕਰਕੇ, ਤੇ ਉਹ ਹੁਣ ਉਹ ਇਹ ਰੰਜਿਸ਼ ਕੱਢਦਾ ਵੀ ਜਿਹੜੀ ਜਿੰਨੇ ਵੀ ਪੰਚਾਇਤ ਮੈਂਬਰ ਮੈਂ ਸਾਰੇ ਮਾਰ ਦੇਣੇ ਆ, ਹਰੇਕ ਨੂੰ ਧਮਕੀ ਦਿੰਦਾ ਆ। ਤੇ ਕੱਲ ਮੈਂ ਦੁੱਧ ਪਾ ਕੇ ਆ ਰਿਹਾ ਸੀਗਾ ਘੱਟੋ ਘੱਟ ਕਰੀਬ ਘੁੰਮਣਾ ਤੋਂ ਆਪਣੇ ਪਿੰਡ ਨੂੰ ਸਾਢੇ ਕੁ ਪੰਜ ਵਜੇ, ਉਹਨੇ ਮੇਰੇ ਪਿੱਛੇ ਗੱਡੀ ਲਾਈ ਤੇ ਮੈਂ ਆਪਣੇ ਚਾਚਾ ਜੀ ਪਰਮਜੀਤ ਨੂੰ ਫੋਨ ਕਾਲ ਕੀਤੀ ਵੀ ਚਾਚਾ ਜੀ ਮੇਰੇ ਪਿੱਛੇ ਗੱਡੀ ਲਾਈ ਗਈ ਹੋਣੀ। ਉਹਨੇ ਆ ਕੇ ਸਾਡੇ ਪਿੰਡ ਦੇ ਅਹ, ਨਹਿਰ ਦੇ ਉੱਤੇ ਸਾਨੂੰ ਆ ਕੇ ਘੇਰ ਲਿਆ ਤੇ ਮੈਨੂੰ ਨਾ ਚਾਚਾ ਜੀ ਨੇ ਪਰੇ ਕੀਤਾ ਵੀ ਤੁਸੀਂ ਪਰੇ ਹੋ ਜਾਓ, ਵੀ ਮੈਂ ਪੁੱਛਦਾ ਵੀ ਗੱਲ ਕੀ ਹੈ, ਤੁਸੀਂ ਦੱਸੋ। ਉਹ ਉਸੇ ਟਾਈਮ ਮੇਰੇ ਚਾਚੇ ਦੇ ਉੱਤੇ ਵਾਰ ਕਰਨ ਪਏ।
ਕਿੰਨੇ ਵਿਅਕਤੀਆਂ ਨੇ ਵਾਰ ਕੀਤਾ ਚਾਚੇ ਦੇ ਉੱਪਰ?
ਚਾਚੇ ਉੱਤੇ ਜੀ ਘੱਟੋ ਘੱਟ ਨਹੀਂ ਤਿੰਨ ਵਿਅਕਤੀਆਂ ਨੇ ਵਾਰ ਕੀਤਾ ਹੈ ਤੇ ਤਿੰਨ ਅਣਪਛਾਤੇ ਸੀ ਉਹ ਜਿਹਨੀ ਮੇਰੇ ਮੇਰੇ ਉੱਪਰ ਹੀ ਵਾਰ ਕੀਤਾ ਉਹਨੇ।
ਗੱਡੀ ਦੇ ਵਿੱਚ ਆਏ ਸੀ?
ਹਾਂਜੀ, ਗੱਡੀ ਵਿੱਚ ਆਏ ਸੀਗੇ ਜੀ।
ਗੱਡੀ ਦਾ ਨੰਬਰ ਹੈ ਜੀ ਪੀ ਬੀ ਛੱਤੀ ਐਲ ਛੱਬੀ ਅਠਾਸੀ।
ਕਿੰਨੇ ਵਿਅਕਤੀ ਸੀ ਜਿਹਨਾਂ ਨੇ?
ਵਿਅਕਤੀ ਛੇ ਸੀਗੇ ਜੀ, ਛੇ ਵਿਅਕਤੀ ਸੀਗੇ।
ਹਾਂਜੀ।
ਉਹਨਾਂ 'ਚ ਇੱਕ ਜਤਿੰਦਰ ਸੋਨੂ ਸਾਡੇ ਪਿੰਡ ਦੇ ਰਹਿਣ ਵਾਲਾ ਹੈ ਤੇ ਇੱਕ ਅ- ਅਜੇ ਤੇ ਇੱਕ ਸੁਦਾਗਰ ਰਾਮ,
ਪਹਿਲੋਂ ਵੀ ਕੋਈ ਲੜਾਈ ਝਗੜਾ ਹੋਇਆ?
ਉਹ ਪਿੰਡ ਦੇ ਹੀ ਹੈ।
ਉਹ ਵੀ ਪਿੰਡ ਦਾ। ਕੋਈ ਲੜਾਈ ਝਗੜਾ ਨਹੀਂ ਸਾਡਾ ਜੀ, ਸਾਡਾ ਬਸ ਸਰਪੰਚੀ ਤੋਂ ਹੀ ਹੈ ਜੀ ਇਹਦਾ।
ਨਾਲੇ ਕਹਿੰਦੇ ਆ ਨਾ ਕਿ ਸਰਪੰਚ ਨੂੰ ਪਿਛਲੇ ਦਿਨਾਂ ਦੇ ਵਿੱਚ ਸਰਪੰਚ ਨੂੰ ਵੀ ਵੱਢਿਆ ਗਿਆ ਇਹਨਾਂ ਨੇ।
ਸਰ, ਪਿਛਲੇ ਦਿਨਾਂ ਵਿੱਚ ਸਰਪੰਚ ਨੂੰ ਵੀ ਸਰ ਹਸਪੀਟਲ ਦੇ ਅੰਦਰ ਪਹਿਲਾਂ ਪੰਡੋਰੀ ਵੱਢਿਆ ਗਿਆ, ਫਿਰ ਹਸਪੀਟਲ ਦੇ ਅੰਦਰ ਆ ਕੇ ਵਾਰਦਾਤ ਕੀਤੀ ਗਈ।
ਤੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆ?
ਸ- ਪ੍ਰਸ਼ਾਸਨ ਤੋਂ ਸਰ ਇਹੀ ਮੰਗ ਕਰਦੇ, ਸਾਨੂੰ ਇਨਸਾਫ ਚਾਹੀਦਾ। ਸਾਡੀ ਕੋਈ ਵੀ ਸੁਣਵਾਈ ਨਹੀਂ ਹੁੰਦੀ, ਨਾ ਕੋਈ ਫਗਵਾੜੇ ਸਦਰ ਥਾਣੇ ਤੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਜਾਂਦੀ ਜਿੰਨੀ ਵੀ ਸ-
ਪ੍ਰਸ਼ਾਸਨ ਦੇ ਧਿਆਨ 'ਚ ਜਿਹੜਾ ਮਾਮਲਾ ਦੇਰ ਰਾਤ ਦਾ ਲਿਆਂਦਾ ਵੀ?
ਹਾਂਜੀ, ਜਿੱਦਾਂ ਨਾ ਸਾ- ਹਾਂਜੀ ਹਾਂਜੀ ਮੌਕੇ ਤੇ ਪੁਲਿਸ ਆਈ ਸੀ।
ਪੁਲਿਸ ਆਈ ਸੀ ਮੌਕੇ ਤੇ ਸਰ?
ਬਸ ਜੀ ਆ ਕੇ ਜਿੱਦਾਂ ਚਾਚੇ ਨੂੰ ਬੇਹੋਸ਼ ਸੀਗੇ, ਉਹ ਆ ਕੇ ਬਿੰਦਰ ਚੰਦ ਆਏ ਸੀਗੇ, ਉਹ ਬੇਹੋਸ਼ ਹੋਏ ਚਾਚੇ ਦੇ, ਉਹ ਨੋਰਮਲ ਨਾ ਦੇ ਕੇ, ਅਨਫਿਟ ਨਾ ਦੇ ਕੇ ਬਿਆਨ ਨਹੀਂ ਲੈ ਕੇ ਉਹ।
ਤੇ
ਤੇ ਅਸੀਂ ਇਹੀ ਮੰਗ ਕਰਦੇ ਪ੍ਰਸ਼ਾਸਨ ਤੋਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਕਿਉਂਕਿ ਸਾਡੀ ਸਦਰ ਪੁਲਿਸ ਕੋਈ ਵੀ ਨਹੀਂ ਸੁਣਦੀ ਹੈਗੀ ਸਾਨੂੰ।
ਤੇ ਕਿਹੜੀ ਚੀਜ਼ ਦੇ ਉੱਪਰ ਨਾਲ ਹਮਲਾ ਕੀਤਾ ਇਹਨਾਂ ਨੇ?
ਦਾਤਰਾਂ ਨਾਲ ਜੀ।
ਆਪਣਾ?
ਹਾਂਜੀ।